ਅੱਜ ਆਪਣੇ ਕਿਸਾਨ ਭਰਾਵਾਂ ਦੇ ਲਈ ਤਿੰਨ ਬਾਸਮਤੀ ਦੀਆਂ ਕਿਸਮਾਂ ਬਾਰੇ ਜਾਣਕਾਰੀ ਦੇਵਾਂਗੇ, 1718, 1121 ਤੇ 1885। ਇਹ ਕਿਸਮਾਂ ਕਿੰਨੇ ਕੁ ਦਿਨ ਲੈਂਦੀਆਂ ਨੇ, ਕਿੰਨਾ ਕੁ ਇਹਨਾਂ ਦਾ ਕੇਰ ਹੈ, ਤੇ ਜੇ ਆਪਾਂ DSR ਸਿੱਧੀ ਬਿਜਾਈ ਕਰਨੀ ਹੈ ਤਾਂ ਕਿਹੜੀ ਤਰੀਕ ਵਧੀਆ ਰਹੂਗੀ, ਤੇ ਜੇ ਆਪਾਂ ਨੇ ਇਹਨਾਂ ਦੀ ਟਰਾਂਸਪਲਾਂਟਿੰਗ ਕਰਨੀ ਹੈ ਤਾਂ ਫਿਰ ਕਿਹੜੀ ਤਰੀਕ ਜਿਹੜੀ ਵਧੀਆ ਰਹਿਣੀ ਹੈ। ਕਿਉਂਕਿ ਕੋਈ ਵੀ ਕਿਸਮ ਹੈ, ਉਹਦਾ ਇੱਕ ਬੈਸਟ ਟਾਈਮ ਹੁੰਦਾ ਵੀ ਕਿਹੜੇ ਦਿਨਾਂ ਦੇ ਵਿੱਚ ਉਹ ਕਿਸਮ ਜਿਹੜੀ ਲੱਗਣੀ ਹੈ। ਪਹਿਲਾਂ ਤਾਂ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ। ਜਿਹੜੀ 1121 ਹੈ, ਬੀਜ ਟੂ ਬੀਜ ਜਿਹੜੇ ਉਹ 147 ਕੁ ਦਿਨ ਜਿਹੜੇ ਆਪਣੀ ਜ਼ਮੀਨ ਦੇ ਵਿੱਚ ਲੈਂਦੀ ਹੈ। ਚਾਹੇ ਜੇ ਤੁਸੀਂ ਟਰਾਂਸਪਲਾਂਟਿੰਗ ਕਰਦੇ ਹੋ ਤਾਂ ਬੀਜ ਟੂ ਬੀਜ 147 ਦਿਨ ਲੈਣੇ ਆ, 25-26 ਕੁ ਦਿਨ ਜਿਹੜੇ ਪੌਦ ਦੇ, ਬਾਕੀ ਜਿਹੜੇ ਦਿਨ ਬਚਦੇ ਆ ਉਹਦੇ ਉਸ ਨੇ ਜ਼ਮੀਨ ਦੇ ਵਿੱਚ ਲੈਣੇ। ਕਹਿਣ ਦਾ ਭਾਵ 147 ਕੁ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਜੇ ਤੁਸੀਂ DSR ਕਰਨੀ ਹੈ, ਸਿੱਧੀ ਬਿਜਾਈ, ਤਾਂ 137 ਕੁ ਦਿਨਾਂ ਦੇ ਵਿੱਚ ਪੱਕਦੀ ਹੈ। ਕਿਉਂਕਿ ਕੋਈ ਵੀ ਕਿਸਮ ਤੁਸੀਂ ਸਿੱਧੀ ਬਿਜਾਈ ਕਰਦੇ ਹੋ, ਹਫ਼ਤਾ 10 ਦਿਨ DS ਆਪਣੇ ਟਰਾਂਸਪਲਾਂਟਿੰਗ ਦੇ ਨਾਲੋਂ ਇਹ ਕਿਸਮ ਘੱਟ ਲੈ, ਕੋਈ ਵੀ ਕਿਸਮ ਨੇ ਘੱਟ ਲੈਣਾ ਹੁੰਦਾ। ਜੇ ਇਹਦਾ ਆਪਾਂ ਬੀਜ ਦੀ ਗੱਲ ਕਰੀਏ, 7 ਤੋਂ 8 ਕਿਲੋ ਜਿਹੜਾ ਸੀਡ ਪਾਉਣਾ, ਇੱਕ ਦਿਨ ਪਹਿਲਾਂ ਤੁਸੀਂ ਬੀਜ ਨੂੰ ਭਿਉਂ ਕੇ ਵੀ ਰੱਖ ਸਕਦੇ ਹੋ। ਕਾਰਨ ਇਹਦੇ ਵਿੱਚ ਜਿਹੜਾ ਤੁਸੀਂ ਫੰਗੀਸਾਈਡ ਜਿਹੜਾ ਤੁਸੀਂ ਨੇ ਇਹਨੂੰ ਟਰੀਟ ਕਰਨਾ, ਤਾਂ ਬੈਵਿਸਟਨ ਦੇ ਨਾਲ ਜਾਂ ਜਿਵੇਂ ਕਾਰਬਨਡਾਈਜ਼ਮ ਆਉਂਦਾ, ਇਹਦੇ ਨਾਲ ਤੁਸੀਂ ਸੋਹ ਸਕਦੇ ਹੋ, ਕਿਉਂਕਿ ਬੈਵਿਸਟਨ ਕ੍ਰਿਸਟਲ ਦਾ ਬ੍ਰਾਂਡ ਆਉਂਦਾ, ਵੈਸੇ ਹੁੰਦਾ ਇਹਦੇ ਵਿੱਚ ਕਾਰਬਨਡਾਈਜ਼ਮ ਹੀ ਹੈ। ਤੇ ਜੇ ਤੁਸੀਂ ਪਨੀਰੀ ਬੀਜਣੀ ਇਸ ਦੀ, 1 ਜੂਨ ਤੋਂ ਲੈ ਕੇ 15 ਜੂਨ ਤੱਕ ਜਿਹੜਾ ਇਹਦਾ ਬੈਸਟ ਟਾਈਮ ਹੈਗਾ। ਜੂਨ ਮਹੀਨੇ ਹੀ ਇਸ ਦੀ ਤੁਸੀਂ ਜਿਹੜੀ DSR ਸਿੱਧੀ ਬਿਜਾਈ ਕਰ ਸਕਦੇ ਹੋ। ਜ਼ਮੀਨਾਂ ਨੂੰ ਚੰਗੀ ਤਰ੍ਹਾਂ ਵਾਹ ਵਹਾ ਲਓ, ਕਿਉਂਕਿ ਇਹਨਾਂ ਕਿਸਮਾਂ ਨੂੰ ਜ਼ਿਆਦਾ ਅਗੇਤੀ ਪਨੀਰੀ ਬੀਜੀ, ਜ਼ਿਆਦਾ ਅਗੇਤਾ ਜਿਹੜਾ ਇਹਦਾ DSR ਕੀਤਾ ਹੋਇਆ, ਇਹ ਫਿਰ ਇਹਦੇ ਵਿੱਚ ਦਾਣਾ ਪੈਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕੋਈ ਵੀ ਜਿਹੜੀ ਬਾਸਮਤੀ ਦੀ ਕਿਸਮ ਹੈਗੀ ਹੈ। ਜੇ ਗੱਲ ਕਰੀਏ 1121 ਦਾ, 1121 ਦਾ ਕੇਰ 22 ਕੁਇੰਟਲ ਤੋਂ ਲੈ ਕੇ 23-24 ਕੁਇੰਟਲ ਤੱਕ ਕਿਸਾਨਾਂ ਦੇ ਖੇਤਾਂ ਦੇ ਵਿੱਚ ਹਰ ਸਾਲ ਜਿਹੜਾ ਰਹਿੰਦਾ ਹੈਗਾ। ਕਿਉਂਕਿ ਹੁਣ ਅੱਜ ਘੱਟੋ ਘੱਟ 17 ਮਈ ਹੋ ਗਈ, ਤੁਸੀਂ 1 ਜੂਨ ਤੋਂ ਲੈ ਕੇ 15 ਜੂਨ ਤੱਕ ਜਿਵੇਂ ਮਰਜ਼ੀ ਇਹਦੀ ਪਨੀਰੀ ਦਾ ਵੀ ਛਿੱਟਾ ਦੇ ਸਕਦੇ ਹੋ ਤੇ DSR ਵੀ ਤੁਸੀਂ ਕਰ ਸਕਦੇ ਹੋ। ਦੂਸਰੇ ਨੰਬਰ ਤੇ ਆਉਂਦੀ ਹੈ PB 1718। ਟੋਟਲ ਇਹ 144 ਕੁ ਦਿਨ ਲੈਂਦੀ ਹੈ। ਜੇ ਤੁਸੀਂ DSR ਕਰਦੇ ਹੋ ਤਾਂ 134-35 ਦਿਨਾਂ ਦੇ ਵਿੱਚ ਪੱਕ ਜਾਂਦੇ ਆ। 1 ਜੂਨ ਤੋਂ ਲੈ ਕੇ 15 ਜੂਨ ਤੱਕ ਇਹਦਾ DSR ਸਿੱਧੀ ਤੇ ਵੀ ਕਰ ਸਕਦੇ ਹੋ, ਤੇ ਤੁਸੀਂ ਟਰਾਂਸਪਲਾਂਟਿੰਗ ਇਸ ਕਿਸਮ ਦੀ ਵੀ ਕਰ ਸਕਦੇ ਹੋ, ਕਿਉਂਕਿ ਕਾਫੀ ਕਿਸਾਨ ਹੈਗੇ ਆ 1121 ਤੇ 1885 ਦੇ ਨਾਲੋਂ 17 18 'ਤੇ ਵੱਧ ਵਿਸ਼ਵਾਸ ਕਰਦੇ ਆ ਕਿਸਾਨ, ਜ਼ਿਆਦਾ ਲਾਉਂਦੇ ਵੀ ਆ, ਕਿਉਂਕਿ ਇਹ ਡਿੱਗਣ ਦੇ ਵਿੱਚ ਇਸ ਕਿਸਮ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਝੰਡੇ ਰੋਗ ਦੀ ਕੋਈ ਬਾਹਲੀ ਕਾਫੀ ਦਿੱਕਤ ਨਹੀਂ ਹੁੰਦੀ ਜਦੋਂ ਆਪਾਂ ਇਸ ਕਿਸਮ ਦਾ ਜਿਹੜਾ ਸੀਡ ਟਰੀਟਮੈਂਟ ਕਰਦੇ ਹਾਂ, ਚਾਹੇ ਪਨੀਰੀ ਬੀਜਦੇ ਹਾਂ, ਚਾਹੇ ਆਪਾਂ ਝੋਨਾ ਆਪਣਾ DSR ਕਰਦੇ ਹਾਂ, ਕਿਉਂਕਿ ਇਹ ਕਿਸਮਾਂ 1 ਜੂਨ ਤੋਂ ਲੈ ਕੇ 15 ਜੂਨ ਤੱਕ ਜਿਹੜੀਆਂ ਵਧੀਆ ਬੈਸਟ ਰਹਿੰਦੀਆਂ। ਹੁਣ ਆਉਂਦੀ ਹੈ ਪੂਸਾ ਬਾਸਮਤੀ 1885। ਬੀਜ ਟੂ ਬੀਜ 135 ਤੋਂ 40 ਦਿਨ ਲੈਂਦੀ ਹੈ। ਜੇ ਤੁਸੀਂ DSR ਸਿੱਧੀ ਬਿਜਾਈ ਕਰਦੇ ਹੋ, 125 ਤੋਂ 30 ਦਿਨ ਲੈਣੇ ਆ। 1 ਜੂਨ ਤੋਂ ਲੈ ਕੇ 15 ਜੂਨ ਤੱਕ ਇਹਦੀ ਤੁਸੀਂ ਪਨੀਰੀ ਵੀ ਆਰਾਮ ਦੇ ਨਾਲ ਛਿੱਟਾ ਦੇ ਸਕਦੇ ਹੋ ਤੇ DSR ਵੀ ਕਰ ਸਕਦੇ ਹੋ, ਕਿਉਂਕਿ ਮੇਰੇ ਕੁਝ ਕੁ ਕਿਸਾਨ ਭਰਾਵਾਂ ਦੇ ਜਿਹੜੀ 1885 ਲੱਗੀ ਸੀ, ਬਹੁਤ ਵਧੀਆ ਕੇਰ ਸੀਗੇ। 24 ਕੁਇੰਟਲ ਤੋਂ ਲੈ ਕੇ 26 27 ਕੁਇੰਟਲ ਤੱਕ ਇਸ ਕਿਸਮ ਦਾ ਜਿਹੜਾ ਕੇਰ ਆਇਆ ਸੀਗਾ, ਕਿਉਂਕਿ ਇਹਨਾਂ ਦੇ ਨਾਲੋਂ 17 18 ਦਾ ਕੇਰ ਜ਼ਿਆਦਾ ਆ। 65 ਮਣ ਤੋਂ ਲੈ ਕੇ 70 ਮਣ ਤੱਕ ਵੀ ਕਿਸਾਨ ਭਰਾਵਾਂ ਦੇ ਰਹਿੰਦੀ। ਇਹਨਾਂ ਦੇ ਵਿੱਚ ਕੋਈ ਵੀ ਜ਼ਿਆਦਾ ਫੰਗਸ ਵੀ ਨਹੀਂ ਆਉਂਦੀ। ਦੂਸਰੀ ਗੱਲ, ਇਹਨਾਂ ਦੇ ਵਿੱਚ ਕੋਈ ਤੁਸੀਂ ਜ਼ਿਆਦਾ ਖਾਦ ਖੁਰਾਕ ਵੀ ਨਹੀਂ ਪਾਉਣੀ। ਝੰਡੇ ਰੋਗ ਦੀ ਪ੍ਰੋਬਲਮ ਘੱਟ ਇਹਨਾਂ ਵਿੱਚ ਤਾਂ ਆਉਂਦੀ ਹੈ, ਕਿਉਂਕਿ ਜੇ ਆਪਾਂ ਇਹਨਾਂ ਦੀ ਪਨੀਰੀ 1 ਜੂਨ ਤੋਂ 15 ਜੂਨ ਦੇ ਲਗਭਗ ਪਨੀਰੀ ਦਾ ਛਿੱਟਾ ਦਿੰਦੇ ਹਾਂ, ਤਾਂ ਜਿਹੜੀਆਂ ਆਪਣੇ ਖੇਤਾਂ ਦੇ ਵਿੱਚ ਇਹ ਵੈਰਾਈਟੀਆਂ ਵਧੀਆ ਪਰਫੋਰਮੈਂਸ ਦੇ ਕੇ ਜਾਂਦੀਆਂ ਨੇ। ਹੁਣ ਵਿੱਚ ਕਿਸਾਨ ਭਰਾ ਬਾਹਲੇ ਕਾਹਲੇ ਆ, 11 ਇਹਦੀ ਆਪਣੀ 1509, 1692, 1121, 17 18, ਆਪਣਾ 1885 ਇਹਦੀਆਂ ਪਨੀਰੀਆਂ ਵੀ ਬੀਜੀ ਜਾਂਦੇ ਆ। ਬਾਈ, ਇਹਨੂੰ ਆਪਾਂ ਇੰਨੀ ਅਗੇਤੀ ਲਾ ਕੇ ਤੁਸੀਂ ਜਾਣਾ ਕਿੱਥੇ ਆ? ਕਿਉਂਕਿ ਬਾਈ, ਰੱਬ ਦੇ ਨਾਲ ਆਪਾਂ ਚਲਾਕੀਆਂ ਨਹੀਂ ਕਰ ਸਕਦੇ। ਅਗੇਤੀ ਲਾ ਕੇ ਅਗੇਤੀ ਵੱਢਣ ਵਾਲਾ ਤੁਸੀਂ ਟੌਪਿਕ ਭੁੱਲ ਜਾਓ, ਕਿਉਂਕਿ ਹੁਣ ਇਹ ਮਾੜੇ ਮੌਸਮ ਨੂੰ ਝੱਲਦੀਆਂ ਨਹੀਂ ਹੈਗੀਆਂ। ਹੁਣ ਇਹ ਠੰਡੇ ਮੌਸਮ ਦੇ ਵਿੱਚ ਜਾਂਦੀਆਂ ਨੇ, ਕਿਉਂਕਿ ਫੇਰ ਹੀ ਇਹ ਵੈਰਾਈਟੀਆਂ ਕੇਰ ਦੇ ਕੇ ਜਾਂਦੀਆਂ ਨੇ। ਵੀਡੀਓ ਕਿੱਦਾਂ ਦੀ ਲੱਗੀ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।